ਸਸਿਕਾ ਦੋਸਤੋ ਜਿਵੇਂ ਕਿ ਪਤਾ ਕਿ ਨਵਾਂ ਕਾਨੂੰਨ ਆਇਆ ਇਹ ਕਾਨੂੰਨ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਏਜ ਦੇ ਬੱਚੇ ਨੇ ਉਹ ਜੇ ਕੋਈ ਮੋਟਰ ਵਹੀਕਲ ਜਿਹੜਾ ਕੋਈ ਸਕੂਟਰ ਜਾਂ ਕੋਈ ਗੱਡੀ ਚਲਾਉਂਦੇ ਪਾਏ ਗਏ ਤੇ ਦਰਾਨੇ ਚੈਕਿੰਗ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਆ ਜਿਹਦੇ ਵਿੱਚ ਜਿਹੜਾ 25000 ਰੁਪਏ ਜੁਰਮਾਨਾ ਤੇ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਦੀ ਕੈਦ ਹੋ ਸਕਦੀ ਆ ਜੇ ਆਪਾਂ ਇਸ ਚੀਜ਼ ਤੋਂ ਬਚਣਾ ਵਾ ਤੇ ਆਪਾਂ ਇਸ ਵੀਡੀਓ ਨੂੰ ਵੱਤ-ਵੱਤ ਸ਼ੇਅਰ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਤਾ ਜੋ ਆਨਵਰਡ ਟਾਈਮ ਦੇ ਵਿੱਚ ਇਹ ਕੀਮਤੀ ਜਾਨਾਂ ਬਚਾ ਸਕੀਏ ਸਾਵਧਾਨੀਆਂ ਵਰਤ ਕੇ ਕਿਸੇ ਹੋਰ ਨੂੰ ਅਲਰਟ ਕੀਤਾ ਜਾ ਸਕੇ ਚੁਕੰਨਾ ਕੀਤਾ ਜਾ ਸਕੇ ਤਾਂ ਜੋ ਜਿਹੜੀਆਂ ਹੋ ਰਹੀਆਂ ਮੌਤਾਂ ਉਹਨਾਂ ਦੀ ਗਿਣਤੀ ਕਰਾਈ ਜਾ ਸਕੇ ਸਸਿਕਲ ਜੀ ਸਸਿਕਲ ਦੋਸਤੋ ਜਿਵੇਂ ਕਿ ਪਤਾ ਕਿ ਨਵਾਂ ਕਾਨੂੰਨ ਆਇਆ ਇਹ ਕਾਨੂੰਨ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਏਜ ਦੇ ਬੱਚੇ ਨੇ ਉਹ ਜੇ ਕੋਈ ਮੋਟਰ ਵਹੀਕਲ ਜਿਹੜਾ ਕੋਈ ਸਕੂਟਰ ਜਾਂ ਕੋਈ ਗੱਡੀ ਚਲਾਉਂਦੇ ਪਾਏ ਗਏ ਤੇ ਦਰਾਨੇ ਚੈਕਿੰਗ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਹੈ ਜਿਹਦੇ ਵਿੱਚ 25000 ਰੁਪਏ ਜੁਰਮਾਨਾ ਤੇ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਦੀ ਕੈਦ ਹੋ ਸਕਦੀ ਹੈ ਜੇ ਆਪਾਂ ਇਸ ਚੀਜ਼ ਤੋਂ ਬਚਣਾ ਵਾ ਤੇ ਆਪਾਂ ਇਸ ਵੀਡੀਓ ਨੂੰ ਵੱਤ-ਵੱਤ ਸ਼ੇਅਰ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਇਹ ਕੀਮਤੀ ਜਾਨਾਂ ਵੀ ਬਚਾ ਸਕੀਏ ਸਾਵਧਾਨੀਆਂ ਵਰਤ ਕੇ ਕਿਸੇ ਹੋਰ ਨੂੰ ਅਲਰਟ ਕੀਤਾ ਜਾ ਸਕੇ ਚੁਕੰਨਾ ਕੀਤਾ ਜਾ ਸਕੇ ਤਾਂ ਜੋ ਜਿਹੜੀਆਂ ਹੋ ਰਹੀਆਂ ਮੌਤਾਂ ਉਹਨਾਂ ਦੀ ਗਿਣਤੀ ਘਟਾਈ ਜਾ ਸਕੇ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਦੋਸਤੋ ਜਿਵੇਂ ਕਿ ਪਤਾ ਕਿ ਨਵਾਂ ਕਾਨੂੰਨ ਆਇਆ ਇਹ ਕਾਨੂੰਨ ਦੇ ਵਿੱਚ ਜਿਹੜੇ 18 ਸਾਲ ਤੋਂ ਘੱਟ ਏਜ ਦੇ ਬੱਚੇ ਨੇ ਉਹ ਜੇ ਕੋਈ ਮੋਟਰ ਵਹੀਕਲ ਜਿਹੜਾ ਕੋਈ ਸਕੂਟਰ ਜਾਂ ਕੋਈ ਗੱਡੀ ਚਲਾਉਂਦੇ ਪਾਏ ਗਏ ਤੇ ਦਰਾਨੇ ਚੈਕਿੰਗ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਹੋ ਸਕਦੀ ਆ ਜਿਹਦੇ ਵਿੱਚ ਜਿਹੜਾ 25000 ਰੁਪਏ ਜੁਰਮਾਨਾ ਤੇ ਉਹਨਾਂ ਦੇ ਪੇਰੈਂਟਸ ਨੂੰ 3 ਸਾਲ ਦੀ ਕੈਦ ਹੋ ਸਕਦੀ ਆ ਜੇ ਆਪਾਂ ਇਸ ਚੀਜ਼ ਤੋਂ ਬਚਣਾ ਵਾ ਤੇ ਆਪਾਂ ਇਸ ਵੀਡੀਓ ਨੂੰ ਵੱਤ-ਵੱਤ ਸ਼ੇਅਰ ਕਰੀਏ ਲੋਕਾਂ ਨੂੰ ਜਾਗਰੂਕ ਕਰੀਏ ਤਾਂ ਜੋ ਆਨਵਰਡ ਟਾਈਮ ਦੇ ਵਿੱਚ ਇਹ ਕੀਮਤੀ ਜਾਨਾਂ ਬਚਾ ਸਕੀਏ ਸਾਵਧਾਨੀਆਂ ਵਰਤ ਕੇ ਕਿਸੇ ਹੋਰ ਨੂੰ ਅਲਰਟ ਕੀਤਾ ਜਾ ਸਕੇ ਚੁਕੰਨਾ ਕੀਤਾ ਜਾ ਸਕੇ ਤਾਂ ਜੋ ਜਿਹੜੀਆਂ ਹੋ ਰਹੀਆਂ ਮੌਤਾਂ ਉਹਨਾਂ ਦੀ ਗਿਣਤੀ ਕਰਾਈ ਜਾ ਸਕੇ ਸਸੇਕਾਲ ਜੀ